ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਇੱਕ ਸੂਆ ਸਵਾਇਆ ਨਗ ਆ, ਇੱਕ ਗੱਭਣ ਜਰਸੀ ਆ ਤੇ ਇੱਕ ਵੱਛੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
78884 ਜੀ 34737।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਰੁਕ ਜੀ ਮਾੜਾ ਇੱਕ ਮਿੰਟ। ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਹੋ ਗਿਆ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛਾ ਜੀ।
ਬੱਚਾ ਚੈੱਕ ਕਰ ਸਕਦੇ ਹੋ ਬਾਹਰ ਖੜਾ।
ਹਾਂਜੀ।
ਕਿੰਨਾ ਨੈਟ ਬੋਲਾ ਤਿਆਰ ਆ ਜੀ?
ਵੇਖੋ ਜੀ, ਅਗਲਾ ਬੌਲਾ ਮੰਨ ਲੇ, ਦੁੱਧ ਮੰਨ ਲੇ।
ਠੀਕ ਹੈ ਜੀ।
ਹਾਂਜੀ, ਅੱਜ ਤੀਜਾ ਦਿਨ ਹੋ ਗਿਆ, 16 ਕਿਲੋ ਤਿਆਰ ਆ।
ਜੋਕ ਕੇ ਦੇ ਦਾਂਗੇ?
ਹਾਂ ਹਾਂਜੀ, ਦੋ ਟਾਈਮ ਚਾਰ ਟਾਈਮ ਚੋਲੇ।
ਜੇਰ ਦੀ ਡਨ ਆ ਜੀ?
ਜੇਰ ਦੀ ਓਕੇ ਆ ਜੀ।
ਤੋਰ ਕੇ ਦਿਖਾ ਦੀ ਵੀਰ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਜੀ।
ਦੂਜਾ ਜੀ, ਦੂਜਾ।
ਦੂਜਾ ਸੂਈ ਹੈ ਜੀ, 3 ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਆ ਜਾਂਦਾ ਵੱਛਾ ਜੀ। ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ। ਬਾਈ ਕਹਿੰਦਾ 16 ਕਿਲੋ ਨੈਟ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਹਵਾਨਾ ਸੋਹਣਾ ਫਿਟਿੰਗ ਵਾਲਾ, ਮੋੜ ਲਿਆਈ ਵੀਰੇ। ਵਜਨ ਵਜੂਦ ਦੀ ਪੂਰੀ ਚੰਗੀ ਹੈ ਜੀ, ਫੁੱਲ ਹੈਵੀ ਬੋਡੀ weight ਦੀ। ਥਣਾਂ ਦੀ ਡਨ ਆ ਵੀਰੇ?
ਹਾਂ, ਓਕੇ ਆ ਜੀ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜਾਓ। ਬਾਈ ਦੇ ਘਰੇ ਚਵਾਈ ਤੁਸੀਂ ਕਰਨੀ ਹੈ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ, ਹੱਕ ਆ।
ਬਾ ਮੋੜ ਲੈ ਇਹਨੂੰ ਕਰਦੇ ਅੰਦਰ।
ਬਸ ਲੈ ਚੱਲੀ ਵੀਰੇ ਅੰਦਰ, ਕੋਈ ਗੱਲ ਨਹੀਂ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਕੋਈ ਨਹੀਂ, ਬਾਅਦ ਚ ਦੇ ਦਾਂਗੇ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ ਜੀ 62,000।
ਹੋ ਜੂ ਲੈਸ ਜੀ?
ਹਾਂ, ਕਰ ਦਿਆਂਗੇ ਮਾਣ ਤਾਨ।
ਠੀਕ ਹੈ ਜੀ, 62,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਲੈਸ ਹੋ ਜਾਊਗਾ ਜੀ।
ਦੁੱਧ ਜੀ, ਦੁੱਧ 20 ਕਿਲੋ ਖੁੱਲਾ ਪਿਆਊਗੀ।
ਠੀਕ ਹੈ ਬਾਈ।
ਹਾਂਜੀ, ਆਪਾਂ ਨੂੰ ਪਤਾ ਜੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ 16 ਕਿਲੋ ਬੌਲਾ ਤੇ ਦੁੱਧ ਬਾਹਲਾ ਨਹੀਂਗਾ।
ਸਹੀ ਗੱਲ ਆ, 20 ਕਿਲੋ ਕੋਈ ਬਾਹਲਾ ਨਹੀਂਗਾ। ਹੋ ਅੱਗੇ ਸੇਵਾ ਹੋ ਸਕਦਾ ਵੱਧ ਚੋਲਿਆਂ ਦੀ ਸੇਵਾ ਵੱਧ ਹੋਈ ਕਿਸੇ ਦੀ ਜੀ, ਤੇ ਜੇ ਘੱਟ ਹੋਈ ਤਾਂ ਘੱਟ ਵੀ ਚੋ ਸਕਦੀ ਹੈ।
ਬਾਕੀ ਸੇਵਾ ਸੰਭਾਲ ਦਾ। ਵੱਧ ਵੀ ਚਵਾ ਸਕਦੀ ਹੈ। ਹਾਂਜੀ ਹਾਂਜੀ ਹਾਂਜੀ।
ਦੋ ਨੰਬਰ ਜਰਸੀ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਸੂਆ, ਤੀਜੇ ਦੀ ਗੱਭਣ ਆ ਜੀ।
ਦੂਜਾ ਸੂਆ ਸੂਈ ਹੋਈ ਹੈ, ਤੀਜੇ ਹਫ਼ਤੇ ਗੱਭਣ।
ਤੀਜੇ ਦੀ ਗੱਭਣ, ਹਾਂਜੀ।
ਕਿੰਨੇ ਸਮੇਂ ਦੀ ਹੈ ਜੀ?
ਇਹ 6 ਮਹੀਨਿਆਂ ਦੀ ਗੱਭਣ ਆ ਜੀ। ਅਗਲਾ ਆਪਾਂ ਚੈੱਕ ਕਰਾ ਕੇ ਲਿਆਏ, ਅਗਲਾ ਤਸੱਲੀ ਕਰਕੇ ਲਿਆ ਜਾਂਦਾ ਜੀ।
ਚੈੱਕ ਪਾਸ ਆ? ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦੇ ਥੱਲੇ 6 ਕਿਲੋ ਤਿਆਰ ਆ ਜੀ।
6 ਕਿਲੋ, ਥਣਾਂ ਦੀ ਡਨ ਆ ਜੀ।
ਹਾਂ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ, ਤੀਜੇ ਸੂਏ ਵਾਸਤੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਤਸੱਲੀ ਕਰ ਸਕਦਾ। ਮੋੜ ਲਈ ਵੀਰੇ। ਇੱਕ ਮੇਰੇ ਵੱਲੋਂ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਜੀ ਤੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਇਓ, ਕਿਉਂਕਿ ਬਾਈ ਤੁਸੀਂ ਆਪਦੀ ਚੈੱਕ ਕਰਾ ਕੇ ਲੈ ਜਾਓ।
ਬੰਦ ਬੰਦ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਵਜਨ ਵਜੂਦ ਬੜਾ ਚੰਗਾ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦਾ ਜੀ 35,000।
ਹੋ ਜੂ ਲੈਸ ਜੀ?
ਹਾਂ, ਕਰ ਦਿਆਂਗੇ ਜੀ।
ਠੀਕ ਆ ਬਾਈ।
ਸੋਹਣੀ ਪੰਜਾਬ ਵਾਲੀ ਜਰਸੀ ਆ ਜੀ। ਬਾਕੀ ਵਜਨ ਵਜੂਦ ਬੜਾ ਚੰਗਾ, ਕੋਈ ਹਿਮਾਚਲ ਵਾਲੀ ਸਮਝ ਕੇ ਨਾ ਆਵੇ। ਡਿਮਾਂਡ ਜੀ ਇਹਦੀ?
ਡਿਮਾਂਡ ਜੀ 35,000।
ਹੋ ਜੂ ਲੈਸ ਜੀ?
ਹਾਂ, ਲੈਸ ਕਰ ਦਿਆਂਗੇ। ਬਾਕੀ ਸੂਈ ਥੱਲੇ ਦੁੱਧ 20 ਕਿਲੋ ਦੀ ਮਾਲਕ ਨਹੀਂ ਹੈ ਇਹ।
ਠੀਕ ਆ ਜੀ।
ਹਾਂਜੀ।
ਡਿਮਾਂਡ
ਆਪਾਂ ਨੂੰ ਵੀ ਪਤਾ ਜੀ, ਆਪਣੇ ਕੋਲ ਤਾਂ ਮੰਨ ਕੇ ਚੱਲ ਵੀ ਅੱਜ ਆਈਆਂ ਹਨਾ।
ਸਹੀ ਗੱਲ ਹੈ ਜੀ।
ਹਾਂ, ਜੇ ਹੁਣ ਅਗਲਾ ਹੁਣ ਸੇਵਾ ਕਰੇ ਦੁੱਧ 8-9 ਕਿਲੋ ਵੀ ਕਰ ਸਕਦੀ ਹੈ, ਪਰ ਗੱਭਣ ਤੋਂ ਥੱਲੇ ਬਾਹਲਾ ਦੁੱਧ ਵਧਾਉਣ ਦਾ ਫਾਇਦਾ ਕੋਈ ਨਹੀਂ।
8-9 ਕਿਲੋ। ਬਾਕੀ ਜੀ ਹੁਣ 6 ਮਹੀਨੇ ਦਾ ਹੋ ਗਏ, ਮਹੀਨੇ ਦੇ ਇੱਕ ਡਰਾਈ ਵਾਲੇ ਪਾਸੇ ਨੂੰ ਹੀ ਆ ਇਹ।
ਹਾਂਜੀ, ਡਰਾਈ ਵਾਲੇ ਪਾਸੇ ਨੂੰ
ਡਰਾਈ ਕਰੂਗਾ ਫੇਰ ਹੀ ਅਗਲੇ ਸੂਏ ਦੁੱਧ ਚੰਗਾ ਪਾਊਗੀ ਜੀ।
ਚੰਗਾ ਪਾਊਗੀ। ਹਾਂਜੀ।
3 ਨੰਬਰ ਵੀਰੇ, ਵੱਛੀ ਦੀ ਕੀ ਡਿਟੇਲ ਆ? ਕਿੰਨੀ ਕੁ ਉਮਰ ਆ ਜੀ ਇਹਦੀ?
ਇਹਦੀ ਉਮਰ ਹੈਗੀ 5.5 ਤੋਂ 6 ਮਹੀਨੇ।
5.5 ਤੋਂ 6 ਮਹੀਨੇ।
ਹਾਂਜੀ।
ਸੀਮਨ ਦਾ ਪਤਾ ਬਈ ਕਿਹੜੇ ਦੀ ਆ?
ਸੀਮਨ ਦਾ ਆਪਾਂ ਨੂੰ ਪਤਾ ਨਹੀਂ ਹੈ ਜੀ, ਮੰਨ ਕੇ ਆਪਾਂ ਲਈ ਚੰਗੇ ਘਰੇਲੂ ਘਰ ਤੋਂ ਚੰਗਾ, ਮੰਨ ਕੇ ਚੱਲ ਚੰਗੇ ਪਸ਼ੂ ਸੀ ਵਧੀਆ ਉਹਦੇ ਟੌਪ ਦੇ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਦੁੱਧ ਉਹਦਾ ਸੀਗਾ ਜੀ ਮੰਨ ਕੇ ਚੱਲ 24-25 ਕਿਲੋ।
ਠੀਕ ਆ ਜੀ।
ਹਾਂਜੀ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ, ਫੇਸ ਕੁਆਲਿਟੀ ਸੋਹਣੀ ਆ। ਬਰੀਡ ਦੇ ਤੁਸੀਂ ਆਪੇ ਪਰਖ ਕਰ ਲਓ, ਜਿਹੜੇ ਸੱਜਣ ਬਰੀਡ ਦਾ ਕੰਮ ਕਰਦੇ ਹੋਣਗੇ ਜੀ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ, ਕਿਉਂਕਿ ਬਾਈ ਕਹਿੰਦਾ ਰਿਕਾਰਡ ਆਪਣੇ ਕੋਲ ਕੋਈ ਨਹੀਂ, ਆਪਾਂ ਐਵੇਂ ਕਹਿ ਦਈਏ ਬਈ ਫਲਾ ਆਹ ਸੀਮਨ ਦੀ ਆ, ਉਹਦਾ ਫਾਇਦਾ ਨਹੀਂ।
ਐਵੇਂ ਆਪਾਂ ਕਹਿ ਦਈਏ ਜੀ, ਉਹਦਾ ਕੋਈ ਫਾਇਦਾ ਨਹੀਂ ਗੱਲ ਦਾ ਹਨਾ। ਹਾਂ, ਜਿਹੜੀ ਗੱਲ ਆਪਾਂ ਸੱਚ।
ਠੀਕ ਆ।
ਹਾਂ, ਪਰ ਇਹਨਾਂ ਵੀ ਉਹਦੇ ਪਸ਼ੂ ਸੀ ਚੰਗੇ ਸੀਮਨ ਦੇ ਸੀ, ਚੰਗੇ ਸੀਮਨ ਦੀ ਵੱਛੀ ਆ ਇਹ।
ਬਾਕੀ ਚੰਗੀ ਆ ਜੀ। 5.5 ਤੋਂ 6 ਮਹੀਨੇ ਇਹਦੀ ਉਮਰ ਆ ਜੀ। ਡਿਮਾਂਡ ਵੀਰੇ ਦੀ?
ਇਹਦਾ ਜੀ ਮੁੱਲ ਹੈਗਾ 12,000।
ਹੋ ਜੂ ਲੈਸ?
ਕਰ ਦਿਆਂਗੇ ਜੀ।
ਠੀਕ ਆ ਜੀ।
ਬਾਕੀ ਮੂੰਹੋਂ ਖੀਰੀ ਆ ਹਜੇ।
ਮੂੰਹ ਤੋਂ ਖੀਰੀ, ਬੱਚਾ ਹੀ ਆ ਹਜੇ ਦਾ ਜੀ।
ਹਾਂਜੀ, ਬੱਚਾ ਹਾਂ।
12,000 ਰੁਪਇਆ ਇਹਦੀ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ ਜੀ।